ਬਰਾਬਰ ਪੈਂਦਾ ਹੈ ਕਿ ਨਹੀਂ? ਬੋਲੋ, ਬੋਲੋ ਜੀ। ਜੇ ਬੱਤੀ ਨਾ ਸੜੇ ਤੇ ਚਾਨਣ ਹੋ ਸਕਦਾ? ਬੋਲੋ, ਗੱਜ ਕੇ ਜਵਾਬ ਦਿਆ ਕਰੋ। ਜੇ ਬੱਤੀ ਨਾ ਸੜੇ, ਕੱਲਾ ਦੀਵਾ ਚਾਨਣ ਕਰ ਸਕਦਾ? ਬੋਲੋ ਜੀ। ਸਾਨੂੰ ਤੇ ਗੁਰੂ ਸਾਹਿਬ ਨੇ ਮਾਰਗ ਦੱਸਿਆ।
ਬੱਤੀ ਬਣ ਕੇ ਸਦਾ ਮੈਂ ਨਾਲ ਤੇਰੇ, ਜੇ ਤੂੰ ਹੋਵੇਂ ਦੀਵਾ ਮਾਲਕਾ, ਬੱਤੀ ਬਣ ਕੇ ਸਦਾ ਮੈਂ ਨਾਲ ਤੇਰੇ।
ਜੇ ਤੂੰ ਹੋਵੇਂ ਦੀਵਾ ਮਾਲਕਾ, ਬੱਤੀ ਬਣ ਕੇ ਸਦਾ ਮੈਂ ਨਾਲ ਤੇਰੇ। ਜੇ ਤੂੰ ਹੋਵੇਂ ਦੀਵਾ ਮਾਲਕਾ, ਬੱਤੀ ਬਣ ਕੇ ਸਦਾ ਮੈਂ ਨਾਲ ਤੇਰੇ। ਜੇ ਤੂੰ ਹੋਵੇਂ ਦੀਵਾ ਮਾਲਕਾ,
ਬੱਤੀ ਬਣ ਕੇ ਸਦਾ ਮੈਂ ਨਾਲ ਤੇਰੇ।
ਜੇ ਤੂੰ ਹੋਵੇਂ ਦੀਵਾ ਮਾਲਕਾ, ਜੇ ਤੂੰ ਹੋਵੇਂ ਜੀ ਦੀਵਾ ਮਾਲਕਾ, ਜੇ ਤੂੰ ਹੋਵੇਂ ਜੀ ਦੀਵਾ ਮਾਲਕਾ।
ਦੀਵਾ ਮਾਲਕਾ, ਜੇ ਤੂੰ ਹੋਵੇਂ ਜੀ ਦੀਵਾ ਮਾਲਕਾ।
ਬੱਤੀ ਬਣ ਕੇ ਸਦਾ ਮੈਂ ਨਾਲ ਤੇਰੇ, ਜੇ ਤੂੰ ਹੋਵੇਂ ਦੀਵਾ ਮਾਲਕਾ, ਬੱਤੀ ਬਣ ਕੇ। ऐसा चाहूं राज मैं जहां मिले सबन को अन्न, छोट बड़े सब सम बसै रविदास रहे प्रसन्न। ਵੀ ਇਹੋ ਜਿਹਾ ਸੰਸਾਰ ਦੇ ਵਿੱਚ, ਇਹੋ ਜਿਹਾ ਸੰਸਾਰ ਦੇ ਵਿੱਚ ਰਾਜ ਹੋਏ ਜਿੱਥੇ ਛੋਟੇ ਔਰ ਵੱਡੇ, ਊਚ ਔਰ ਨੀਚ ਦਾ ਕੋਈ ਫਰਕ ਨਾ ਹੋਏ। ਤੇ ਪਿਆਰਿਓ, ਸਾਡੇ ਗੁਰੂ ਸਾਹਿਬਾਨਾਂ ਨੇ ਤੇ ਇਹੋ ਜਿਹੇ ਰਾਜ ਦੀ ਕਾਮਨਾ ਕੀਤੀ ਹੈ। ਪਰ ਅੱਜ ਪਿਆਰਿਓ, ਨਾ ਤੇ ਪਿਆਰਿਓ ਛੋਟੇ ਵੱਡੇ ਵਾਲੀ ਸਮਝ ਗਈ ਹੈ ਅੰਦਰੋਂ, ਦਿਮਾਗ ਦੇ ਅੰਦਰੋਂ ਨਿਕਲੀ ਹੈ, ਤੇ ਨਾ ਊਚ ਨੀਚ ਵਾਲੀ ਗਈ ਹੈ। ਇੱਥੋਂ ਤੱਕ ਕਿ ਸਾਡੇ ਗੁਰੂ ਸਾਹਿਬਾਨਾਂ ਨਾਲ ਵੀ ਪਿਆਰਿਓ ਊਚ ਨੀਚ ਹੋ ਰਹੀ ਹੈ। ਸਾਡੇ ਗੁਰੂ ਸਾਹਿਬਾਨਾਂ ਨਾਲ ਵੀ ਛੋਟਾ ਵੱਡਾ ਹੋ ਰਿਹਾ ਹੈ। ਤੇ ਪਿਆਰਿਓ, ਆਮ ਬੰਦੇ ਨਾਲ ਤੇ ਹੋਣਾ ਹੀ ਹੈ, ਆਮ ਬੰਦੇ ਨਾਲ ਤੇ ਹੋਣਾ ਹੀ ਹੈ। ਹੁਣ ਸਤਿਗੁਰੂ ਰਵਿਦਾਸ ਜੀ ਮਹਾਰਾਜ ਜਿਨ੍ਹਾਂ ਦੇ ਚਰਨਾਂ ਵਿੱਚ ਚਾਰੇ ਵਰਣਾਂ ਦੇ ਲੋਕ ਮੱਥਾ ਟੇਕਣ ਆਏ, ਚਾਰੇ ਵਰਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਆਏ ਤੇ ਪਿਆਰਿਓ, ਉਹਨਾਂ ਨਾਲ ਵੀ ਕਹਿੰਦੇ ਇਨਸਾਫ ਨਹੀਂ ਹੋਇਆ। ਉਹਨਾਂ ਦੀ ਵੀ ਗਰਾਰੀ ਪਿਆਰਿਓ ਉੱਥੇ ਕਿੱਥੇ ਅੜੀ? ਗੁਰੂ ਤੇ ਭਗਤ ਤੇ ਅੜ ਗਈ। ਕੋਈ ਕਹਿੰਦਾ ਗੁਰੂ ਹੈ, ਕੋਈ ਕਹਿੰਦਾ ਭਗਤ ਹੈ, ਬਸ ਐਸੇ। ਪਰ ਕਿਸੇ ਨੇ ਇਹ ਨਹੀਂ ਵੇਖਿਆ। ਇਹ ਸਮਝੀ ਜਾਣ ਤੇ ਫਿਰ ਉਹ ਵਿਦਵਾਨ ਕਿੱਦਾਂ ਬਣ ਸਕਦੇ? ਉਹ ਵਿਦਵਾਨ ਕਿੱਦਾਂ ਬਣ ਸਕਦੇ ਆ? ਪਿਆਰਿਓ, ਅਗਰ ਗੁਰਬਾਣੀ ਦੀਆਂ ਨੀਹਾਂ ਰੱਖੀਆਂ ਤੇ ਸਤਿਗੁਰੂ ਰਵਿਦਾਸ ਜੀ ਮਹਾਰਾਜ, ਸਤਿਗੁਰੂ ਕਬੀਰ ਸਾਹਿਬ ਜੀ, ਗੁਰੂ ਨਾਨਕ ਪਾਤਸ਼ਾਹ, ਜਿਨ੍ਹਾਂ ਨੇ ਪਿਆਰਿਓ ਇੱਕ ਦੂਜੇ ਨੂੰ ਭਾਈ ਭਰਾ ਕਿਹਾ। ਤੇ ਪਿਆਰਿਓ, ਅੱਜ ਕੱਲ੍ਹ ਟੋਲ ਟੋਲ ਜੀ ਵੇਖੀ ਦੁਨੀਆ,
ਟੋਲ ਟੋਲ ਜੀ ਵੇਖੀ ਦੁਨੀਆ, ਟੋਲ ਟੋਲ ਜੀ ਵੇਖੀ ਦੁਨੀਆ।
ਬੋਲੋ, ਬੋਲੋ, ਬੋਲੋ ਨਾ। ਤੇਰੇ ਵਰਗਾ ਹੋਰ ਨਾ, ਤੇਰੇ ਵਰਗਾ ਹੋਰ ਨਾ। ਬੋਲੋ ਬਈ ਨਾਲ ਨਾਲ। ਤੇਰੇ ਵਰਗਾ ਹੋਰ। ਸਾਰੇ ਬੋਲੀਏ ਨਾਲ ਨਾਲ, ਸਾਰੇ। ਤੇਰੇ ਵਰਗਾ ਹੋਰ ਨਾ। ਟੋਲ ਟੋਲ ਜੀ ਵੇਖੀ ਦੁਨੀਆ, ਟੋਲ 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 ਜੀ ਵੇਖੀ ਦੁਨੀਆ, ਟੋਲ ਟੋਲ ਤੇਰੇ ਵਰਗਾ ਹੋਰ ਨਾ। ਟੋਲ ਟੋਲ ਜੀ।
ਵਾਧਾ ਘਾਟਾ ਭੁੱਲਾਂ ਚੁੱਕਾਂ ਲੱਗ ਗਈਆਂ ਹੋਣਗੀਆਂ, ਜਾਣਦੇ ਬੱਚੇ ਸਮਝ ਕੇ ਮਾਫ ਕਰਨਾ ਜੀ। ਅੱਗੇ ਤੋਂ ਸ਼ੁੱਧ ਸਪਸ਼ਟ ਬਾਣੀ ਪੜ੍ਹਨ ਦਾ ਬਲ ਬਖਸ਼ਣਾ ਜੀ। ਸੇਵਾਦਾਰਾਂ ਵੱਲੋਂ ਸੇਵਾ ਕਰਦੇ ਹਾਂ, ਸੇਵਾਦਾਰਾਂ ਨੂੰ ਸੇਵਾ ਕਰਨ ਦਾ ਬਲ ਬਖਸ਼ਣਾ ਜੀ। ਪਰਿਵਾਰ ਤੇ ਮਿਹਰ ਭਰੇ ਹੱਥ ਰੱਖਣਾ ਜੀ, ਬੱਚਿਆਂ ਨੂੰ ਵਿੱਦਿਆ ਦਾ ਦਾਨ ਬਖਸ਼ਣਾ ਜੀ, ਵਿਹੜੇ ਤੇ ਮਿਹਰ ਭਰੇ ਹੱਥ ਰੱਖਣਾ ਜੀ। ਆਪ ਜੀ ਦੇ ਦਰ ਜੋ ਵੀ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ, ਮਨੋਕਾਮਨਾ ਪੂਰੀਆਂ ਕਰਨੀਆਂ ਜੀ। ਆਪ ਜੀ ਦੇ ਦਰ ਜੋ ਵੀ ਆਏ ਮੂੰਹੋਂ ਮੰਗੀਆਂ ਮੁਰਾਦਾਂ ਪਾਵੇ। ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ, ਧੰਨ ਧੰਨ ਆਪ ਜੀ ਦੇ ਅੰਮ੍ਰਿਤ ਬਾਣੀ ਜੀ ਮਹਾਰਾਜ, ਆਪ ਜੀ ਦੇ ਨਾਮ ਦੀ ਹੋਵੇ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਯੋ ਬੋਲੇ ਸੋ
ਨਿਰਭੈ ਜਗਤ ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ।
ਹਰ ਸੋ
ਹੀਰਾ ਛਾੜ ਕੇ ਕਰੇ ਆਨ ਕੀ ਆਸ, ਨਰ ਦੋਜਕ ਜਾਏਂਗੇ ਸਤ ਪਾ ਕੇ ਰਵਿਦਾਸ।
ਤੇ ਬਹੁਤ ਜਨਮ
ਵਿਸਰੇ ਤੇ ਮਾਧੋ ਤੁਮਾਰੇ ਲੇਖੇ।
ਜਨਮ ਕਹਿ ਰਵਿਦਾਸ
ਆਸ ਲਗ ਜੀਵੋ ਭਇਓ ਦਰਸ਼ਨ ਦੇਖੇ।
ਚਿਰ ਐਸਾ ਚਾਹੂੰ ਜਹਾਂ ਮਿਲੇ
ਰਾਜ ਮੈਂ ਸਭਨ ਕੋ ਅੰਨ, ਬੜੇ ਸਭ ਸਮ ਬਸੈ ਰਹੇ ਪ੍ਰਸੰਨ,
ਛੋਟ ਰਵਿਦਾਸ ਰਵਿਦਾਸ ਰਹੇ
ਪ੍ਰਸੰਨ।
ਜੋ ਬੋਲੇ ਸੋ ਨਿਰਭੈ
ਜਗਤ ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਵਾਲਮੀਕ ਜੀ
ਮਹਾਰਾਜ ਕੀ ਜੈ।
ਜੈ ਗੁਰਦੇਵ, ਧੰਨ
ਧੰਨ ਗੁਰਦੇਵ। ਸਭ ਤੋਂ ਪਹਿਲਾਂ ਮੈਂ ਸਾਡੇ ਪ੍ਰੈਸ ਵਾਲੇ ਵੀਰਾਂ ਦਾ, ਸਰਦਾਰ ਗੁਰਜੀਤ ਸਿੰਘ ਜੀ ਸਿੰਘ ਬਾਜੇਵਾਲਾ ਸਾਹਿਬ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵੀ ਸਾਡੇ ਵੱਡੇ ਵੀਰ ਨੇ ਜੋ ਉਹਨਾਂ ਦੀ ਕਲਮ ਦੇ ਨਾਲ ਪੂਰੇ ਦੇਸਾਂ ਪ੍ਰਦੇਸਾਂ ਦੇ ਵਿੱਚ ਆਪਣੀ ਕਲਮ ਦੇ ਨਾਲ ਗੱਲ ਨੂੰ ਪਹੁੰਚਾਉਂਦੇ ਨੇ। ਅੱਜ ਸਾਡੇ ਪਿਤਾ ਸਰਦਾਰ ਜਰਨੈਲ ਸਿੰਘ ਫੌਜੀ ਦੀ ਦੂਸਰੀ ਬਰਸੀ ਨੂੰ ਮੁੱਖ ਰੱਖਦਿਆਂ ਅੰਮ੍ਰਿਤ ਬਾਣੀ ਦੇ ਭੋਗ ਪਾਏ ਗਏ ਹਨ ਅਤੇ ਨਾਲ ਸੰਗਤਾਂ ਦੇ ਵਿੱਚ ਪੰਜਾਬ ਦੇ ਇੰਚਾਰਜ ਸਰਦਾਰ ਕੁਲਦੀਪ ਸਿੰਘ ਜੀ ਸਰਦੂਲਗੜ੍ਹ ਸਾਹਿਬ ਨੇ ਸ੍ਰੀ ਗੁਰੂ ਰਵਿਦਾਸ ਭਵਨ ਦਾ ਉਦਘਾਟਨ ਕੀਤਾ ਹੈ ਤੇ ਜਿੱਥੋਂ ਦੀਆਂ ਵੀ ਸਮੁੱਚੀਆਂ ਸੰਗਤਾਂ ਦੂਰ ਦੁਰਾਡੇ ਤੋਂ ਪਹੁੰਚੀਆਂ ਨੇ, ਸਾਰਿਆਂ ਦੇ ਚਰਨਾਂ ਦੇ ਵਿੱਚ ਮੈਂ ਸੀਸ ਝੁਕਾਉਣਾ ਵੀ ਇਹ ਸਾਡਾ ਇਕੱਲਿਆਂ ਦਾ ਕੰਮ ਨਹੀਂ, ਸਾਰੀ ਸੰਗਤ ਦਾ ਭਵਨ ਹੈ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਹੈ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਵੱਡਾ ਛੋਟਾ ਸਭ ਸਮ ਬਸੈ, ਰਵਿਦਾਸ ਰਹੇ ਪ੍ਰਸੰਨ। ਉਹਨੇ ਬੇਗਮਪੁਰੇ ਦੀ ਗੱਲ ਕੀਤੀ ਵੀ ਇਹ ਸਾਡਾ ਇਕੱਲਿਆਂ ਦਾ ਨਹੀਂ, ਸਾਰਿਆਂ ਦਾ ਸਾਂਝਾ ਭਵਨ ਹੈ। ਸਾਰੀਆਂ ਸੰਗਤਾਂ ਆ ਕੇ ਇੱਥੇ ਖੁਸ਼ੀਆਂ ਪ੍ਰਾਪਤ ਕਰਿਆ ਕਰੋ, ਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਸੀਸ ਝੁਕਾਇਆ ਕਰੋ। ਸਭ ਤੋਂ ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੀ।
ਪਹਿਲਾਂ ਤਾਂ ਆਪ ਜੀ ਦੇ ਚੈਨਲ ਦਾ ਧੰਨਵਾਦ, ਕਿਉਂਕਿ ਅਸੀਂ ਤੁਹਾਡੇ ਚੈਨਲ ਨੂੰ ਵੇਖਦੇ ਹਾਂ। ਹਮੇਸ਼ਾ ਹਰ ਮੋੜ ਤੇ ਤੁਸੀਂ ਹੱਕ ਸੱਚ ਦੀ ਗੱਲ ਕਰਦੇ ਹੋ। ਸਾਡੇ ਜ਼ਿਲ੍ਹੇ ਦਾ ਵੱਡਾ ਮਾਣ ਹੋ ਗੁਰਜੀਤ ਸਿੰਘ ਜੀ ਤੁਸੀਂ। ਪਹਿਲਾਂ ਤਾਂ ਆਪ ਜੀ ਦਾ ਧੰਨਵਾਦ, ਤੁਸੀਂ ਸਮੇਂ ਚੋਂ ਸਮਾਂ ਕੱਢਿਆ। ਦੂਸਰਾ, ਅੱਜ ਸਾਡੇ ਜ਼ਿਲ੍ਹੇ ਦਾ ਮਾਣ ਸਰਦਾਰ ਜਰਨੈਲ ਸਿੰਘ ਫੌਜੀ ਸਾਹਿਬ, ਉਹਨਾਂ ਦੇ ਦੋ ਹੋਣਹਾਰ ਸੁਪੁੱਤਰ ਸਰਦਾਰ ਗੁਰਦੀਪ ਸਿੰਘ ਜੀ ਤੇ ਉਹਨਾਂ ਦੇ ਛੋਟੇ ਮਤਲਬ ਕਿ ਬੇਟੇ ਨੇ ਜਰਨੈਲ ਸਿੰਘ ਨੇ ਇੱਕ ਵੱਡਾ ਤੁਹੱਈਆ ਕੀਤਾ ਸਮਾਜ ਨੂੰ ਸੇਧ ਦੇਣ ਲਈ, ਆਪਦੇ ਬਾਪੂ ਦੀਆਂ ਕੀਤੀਆਂ ਹੋਈਆਂ ਦੇਸ਼ ਪ੍ਰਤੀ ਕੁਰਬਾਨੀਆਂ ਨੂੰ ਯਾਦ ਕੀਤਾ। ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਅੱਜ ਲੰਗਰਾਂ ਦੇ ਗੁਰੂ ਦੀ ਬਾਣੀ ਦਾ ਆਨੰਦ ਲੈ ਰਹੇ ਨੇ ਲੋਕ, ਬਾਣੀ ਨੂੰ ਸੁਣ ਰਹੇ ਨੇ ਤੇ ਬਾਣੀ ਤੇ ਚੱਲਣ ਦਾ ਪ੍ਰਣ ਲੈ ਰਹੇ ਨੇ। ਤੇ ਉਹਨਾਂ ਦੀ ਯਾਦ ਦੇ ਵਿੱਚ, ਉਹਨਾਂ ਨੂੰ ਯਾਦ ਦੇ ਨਾਲ ਨਾਲ ਬੜਾ ਸੋਹਣਾ ਕੰਮ ਸਤਿਗੁਰੂ ਰਵਿਦਾਸ ਮੰਦਿਰ ਦਾ ਉਦਘਾਟਨ ਵੀ ਹੋਇਆ। ਮੈਂ ਸਾਰੇ ਪਿੰਡ ਦਾ, ਸਰਦਾਰ ਗੁਰਦੀਪ ਸਿੰਘ ਉਹਨਾਂ ਦੇ ਛੋਟੇ ਭਰਾ ਦਾ, ਦਿਲ ਦੀਆਂ ਗਹਿਰਾਈਆਂ ਚੋਂ ਮਾਤਾ ਜੀ ਦਾ, ਸਾਰਿਆਂ ਦਾ ਧੰਨਵਾਦ ਕਰਦਾ ਕਿ ਸਾਨੂੰ ਵੱਧ ਤੋਂ ਵੱਧ ਅੱਜ ਹਰ ਫਰੰਟ ਦੇ ਉੱਤੇ ਸਰਕਾਰਾਂ ਫੇਲ ਹੋ ਰਹੀਆਂ ਨੇ। ਕੋਈ ਵੀ ਸਰਕਾਰ ਨਸ਼ਾ ਨਹੀਂ ਛਡਾ ਸਕਦੀ। ਨਸ਼ਾ ਜੇ ਕੋਈ ਛੱਡਣਾ ਤਾਂ ਗੁਰੂਆਂ ਦੀ ਓਟ ਲੈ ਕੇ ਅਸੀਂ ਛੱਡ ਸਕਦੇ ਹਾਂ। ਵੱਧ ਤੋਂ ਵੱਧ ਸਾਨੂੰ ਗੁਰੂਆਂ ਦੀ ਸ਼ਰਨ ਲੈਣ ਦੀ ਲੋੜ ਹੈ। ਪੰਜਾਬ ਸਰਕਾਰ ਨਾਅਰਾ ਦਿੰਦੀ ਆ, ਜੈ ਕਿਸਾਨ ਜੈ ਜਵਾਨ। ਪਰਸੋਂ ਤਾਂ ਜਵਾਨ ਨੂੰ ਸੜਕਾਂ ਤੇ ਇੰਨਾ ਕੁੱਟਿਆ ਜਾਂਦਾ, ਉਹਦੇ ਬੇਟੇ ਨੂੰ ਨਾਲ ਕੁੱਟਿਆ ਜਾਂਦਾ, ਸੜਕਾਂ ਤੇ ਲੰਬੇ ਪਾ ਕੇ ਕੁੱਟਿਆ ਜਾਂਦਾ ਜਵਾਨਾਂ ਨੂੰ, ਤੇ ਰਾਤ ਕਿਸਾਨਾਂ ਨੂੰ ਕੁੱਟਿਆ ਜਾਂਦਾ। ਇਹ ਅਸੀਂ ਸਰਕਾਰ ਦੀ ਨਿਖੇਧੀ ਕਰਦੇ ਹਾਂ ਕਿ ਨਾਅਰਾ ਬਾਹਰ ਦੇ ਰਹੇ ਨੇ, ਜਿਵੇਂ ਬਾਬਾ ਸਾਹਿਬ ਦੀ ਫੋਟੋ ਮਗਰ ਲਾਉਂਦੇ ਨੇ ਤੇ ਬਾਬਾ ਸਾਹਿਬ ਦੀ ਸੋਚ ਦੇ ਉਲਟ ਕੰਮ ਕਰਦੇ ਨੇ, ਉਸੇ ਤਰ੍ਹਾਂ ਨਾਅਰਾ ਇਹ ਦਿੰਦੇ ਨੇ, ਜੈ ਜਵਾਨ ਜੈ ਕਿਸਾਨ। ਜਵਾਨ ਨੂੰ ਕਿਹਾ ਗਿਆ, ਜਿਹੜਾ ਕੁੱਟਿਆ ਗਿਆ ਉਹਦਾ ਪੁੱਤਰ ਨਾਲ ਸੀ। ਬਹੁਤ ਘੱਟ ਚਾਂਸ ਆ ਪਿਓ ਪੁੱਤਰ ਸ਼ਰਾਬ ਪੀਂਦੇ ਹੋਣ ਜਾਂ ਕਿਸੇ ਗਲਤ ਸਿਸਟਮ ਤੇ ਖੜੇ ਹੋਣ। ਸਕੇ ਪਿਓ ਪੁੱਤ ਨੇ ਦੋਨਾਂ ਨੂੰ ਕੁਛ ਕਹਿ ਲਓ, ਆਪਣੇ ਆਪ ਨੂੰ ਦੱਸ ਰਹੇ ਸੀ ਦੂਸਰੇ ਪੁਲਿਸ ਵਾਲੇ ਕਿ ਅਸੀਂ ਕੋਈ ਐਨਕਾਊਂਟਰ ਕਰਕੇ ਆਏ ਆ, ਤੁਹਾਡਾ ਵੀ ਕਰ ਦੇਵਾਂਗੇ। ਕੁੱਟਣਾ ਦੀ ਨਿੰਦਿਆ, ਜਵਾਨ ਨੂੰ ਕੁੱਟਿਆ ਗਿਆ, ਦੇਸ਼ ਦਾ ਸਿਰ ਝੁਕਿਆ ਇਸ ਗੱਲ ਨਾਲ। ਜਿਨ੍ਹਾਂ ਦੇ ਕਰਕੇ ਅਸੀਂ ਆਰਾਮ ਨਾਲ ਘਰਾਂ ਦੇ ਵਿੱਚ ਸੌਂਦੇ ਆ, ਉਹ ਵੀ ਸੁਰੱਖਿਆ ਨਹੀਂ ਤਾਂ ਆਮ ਲੋਕਾਂ ਦਾ ਕੀ ਹਾਲ ਹੋਵੇ। ਕਿਸਾਨਾਂ ਨਾਲ ਕੀ ਹਾਲ ਹੋਇਆ? ਕਿਸਾਨਾਂ ਨੂੰ ਉਹਨਾਂ ਦੇ ਜਿਹੜੇ ਟੈਂਟ ਬਣੇ ਸੀ, ਧਰਨਾ ਦੇਣਾ ਸੰਵਿਧਾਨਿਕ ਹੱਕ ਆ, ਉਹਨਾਂ ਨੂੰ ਜ਼ਲੀਲ ਕੀਤਾ ਗਿਆ। ਕਿਸਾਨ ਸਾਡਾ ਰੀੜ੍ਹ ਦੀ ਹੱਡੀ ਆ, ਉਹਨੂੰ ਤੋੜਨ ਦਾ ਯਤਨ ਕੀਤਾ ਗਿਆ। ਇਹ ਸਰਕਾਰ ਹਰ ਫਰੰਟ ਦੇ ਉੱਤੇ ਫੇਲ ਹੋ ਰਹੀ ਆ ਤੇ ਅਸੀਂ ਇਸ ਗੱਲ ਦੀ ਜ਼ੋਰਦਾਰ ਬਹੁਜਨ ਸਮਾਜ ਪਾਰਟੀ ਤਰਫੋਂ ਨਿੰਦਿਆ ਕਰਦੇ ਹਾਂ।
ਇੱਕ ਧਾਰਮਿਕ ਸਥਾਨਾਂ 'ਤੇ ਕਾਬਜ਼ ਵਿਅਕਤੀ ਆਪਣੇ ਆਪ ਨੂੰ ਕਾਬਜ਼ ਸਮਝਦੇ ਤੇ ਊਚ ਨੀਚ ਨਾਲ ਗਰੀਬ ਗੁਰਬ ਨੂੰ ਜਿਹੜਾ ਲੜਾਇਆ ਜਾ ਰਿਹਾ, ਕੀ ਕਹੋਗੇ?
ਜਿਹੜੇ ਇਹ ਲੋਕ ਹੁੰਦੇ ਨੇ ਉਹ ਸਵਾਰਥੀ ਹੁੰਦੇ ਨੇ, ਉਹਨਾਂ ਨਾਲ ਆਪਦਾ ਤੋਰੀ ਫੁਲਕਾ ਚਲਾਉਣਾ ਹੁੰਦਾ। ਗੁਰੂ ਤਾਂ ਸਭ ਨੂੰ ਇੱਕ ਕਰਦੇ ਨੇ। ਜਿਹੜੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਲਈਏ ਜਾਂ ਹੋਰ ਧਾਰਮਿਕ ਗ੍ਰੰਥਾਂ ਦੀ ਗੱਲ ਕਰ ਲਈਏ ਤੇ ਸਾਰੇ ਗ੍ਰੰਥਾਂ ਨੂੰ ਇਕੱਠੇ ਕਰਕੇ ਰੱਖ ਲਈਏ, ਉਹ ਕਦੇ ਵੀ ਨਹੀਂ ਲੜਦੇ। ਉਹ ਗੁਰੂ ਦੀ ਸੋਚ ਆ। ਹੁਣ ਜੇ ਆਪਾਂ ਮਾਨਸਾ ਜਾਣਾ, ਆਪਾਂ ਇੱਕ ਜ਼ਿਲ੍ਹੇ ਦੇ ਹਾਂ ਅਸੀਂ ਸਾਹਿਬ, ਆਪਾਂ ਮਾਨਸਾ ਜਾਣਾ, ਕੋਈ ਬੰਦਾ ਝੁਨੀਰ ਵਿੱਚ ਦੀ ਆ ਸਕਦਾ, ਕੋਈ ਬੰਦਾ ਇੱਧਰ ਕੋਟ ਧਰਮੂ ਵਾਲੇ ਪਾਸੇ ਦੀ ਆ ਸਕਦਾ। ਜਾਣਾ ਤਾਂ ਸਭ ਨੇ ਮਾਨਸਾ ਹੀ ਆ ਨਾ। ਗੁਰੂ ਦਾ ਨਾਮ ਲੈ ਕੇ ਇਨਸਾਨੀਅਤ ਨੂੰ ਆਪਦੇ ਆਪ 'ਚ ਜਿਉਂਦਾ ਕਰਕੇ ਮਾਨਵਤਾ ਦੀ ਸੇਵਾ ਹੀ ਕਰਨੀ ਹੁੰਦੀ ਹੈ ਨਾ, ਕੰਮ ਤਾਂ ਇਹੀ ਹੁੰਦਾ। ਪਰ ਧਾਰਮਿਕ ਗ੍ਰੰਥ ਕਦੇ ਨਹੀਂ ਲੜਦੇ। ਜਿਹੜੇ ਸ਼ਰਾਰਤੀ ਅਨਸਰ ਨੇ ਉਹ ਧਰਮ ਦੀ ਆੜ ਦੇ ਵਿੱਚ ਸਮਾਜ ਨੂੰ ਲੜਾਉਂਦੇ ਰਹਿੰਦੇ ਨੇ। ਇਹ ਲੋਕਾਂ ਤੋਂ ਸਾਨੂੰ ਸੁਚੇਤ ਰਹਿਣਾ ਚਾਹੀਦਾ।